ਜਿਹੜੇ ਹੈਗੇ ਉਹ ਰਹਿ ਗਈ ਹੈ, ਤਾਂ ਅਰਵਿੰਦ ਕੇਜਰੀਵਾਲ ਵੀ ਜਿਹੜੇ ਹੈਗੇ ਉੱਥੋਂ ਦੀ ਹਾਰ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਸਰ?
ਤਾਂ ਕਦੇ ਅਰਵਿੰਦ ਕੇਜਰੀਵਾਲ ਜੀ ਹੋਰਾਂ ਨੂੰ ਸਤਾਹਠ ਦੀ ਸੀਟਾਂ ਉਹਨਾਂ ਦੀ ਅਗਵਾਈ ਵਿੱਚ ਦਿੱਲੀ ਦੀ ਜਨਤਾ ਨੇ ਦੇ ਦਿੱਤੀਆਂ ਸੀ, ਕਿਸੇ ਵੇਲੇ ਬਾਹਠ ਦੇ ਦਿੱਤੀਆਂ ਸੀ।
ਸਤਾਈ ਦੇ ਇਲੈਕਸ਼ਨ ਆ ਰਹੇ ਆ, ਕੀ ਲੱਗਦਾ ਉਸ ਤੇ ਇਸ ਚੀਜ਼ ਦਾ ਇਫੈਕਟ ਪਊਗਾ ਕੁਝ?
ਕੇਜਰੀਵਾਲ ਜੀ ਹੋਰਾਂ ਦੇ ਲੋਕਾਂ ਨੇ ਹਮੇਸ਼ਾ ਹਮਾਇਤ ਕੀਤੀ ਹੈ। ਇਹ ਇਲੈਕਸ਼ਨ ਬੀਜੇਪੀ ਨੇ ਜਿਸ ਢੰਗ ਨਾਲ ਲੜਿਆ, ਤੁਸੀਂ ਸਾਰੇ ਪੱਤਰਕਾਰ ਭਰਾ ਜਾਣਦੇ ਹੋ।
ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਅੱਜ ਕੋਟਕਪੂਰਾ ਦੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵਿੱਚ ਤਾਂ ਸਰਦਾਰੀ ਲਾਲ ਕਪੂਰ ਦੇ ਅੱਜ ਉਹਨਾਂ ਦਾ ਖੂਨਦਾਨ ਕੈਂਪ ਰੱਖਿਆ ਸੀ ਉਹਨਾਂ ਦੀ ਯਾਦ ਦੇ ਵਿੱਚ।
ਕਪੂਰ ਸਾਹਿਬ ਵੀ ਮੇਰੇ ਪਿਤਾ ਜੀ ਇੱਥੋਂ ਮੈਂਬਰ ਪਾਰਲੀਮੈਂਟ ਬਣੇ, ਜਥੇਦਾਰ ਜਗਦੇਵ ਸਿੰਘ ਖੁੱਡੀਆਂ। ਉਸ ਵੇਲੇ ਇਹਨਾਂ ਪਰਿਵਾਰਾਂ ਨੇ, ਹਿੰਦੂ ਪਰਿਵਾਰਾਂ ਨੇ, ਉਹਨਾਂ ਲੋਕਾਂ ਨੇ ਜਾਨ ਲਾ ਕੇ ਉਹਨਾਂ ਦੀ ਮਦਦ ਕੀਤੀ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਅੱਜ ਕੋਟਕਪੂਰਾ ਦੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵਿੱਚ ਤਾਂ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਮੇਰੇ ਧੰਨਭਾਗ ਜਾਂ ਇਤਫਾਕ ਲਾ ਲਓ, ਮੈਂ ਇਸ ਪ੍ਰੋਗਰਾਮ ਵਿੱਚ ਪਹੁੰਚਿਆ। ਮੈਂ ਕਿਸੇ ਹੋਰ ਪ੍ਰੋਗਰਾਮ ਵਿੱਚ ਆਇਆ ਸੀ ਤੇ ਮੈਨੂੰ ਬਾਈ ਜੀ ਗੁਰਿੰਦਰ ਸਿੰਘ ਹੋਰਾਂ ਨੇ, ਜਿਹੜੇ ਇੱਥੋਂ ਦੇ ਪੱਤਰਕਾਰ ਵੀਰ ਨੇ, ਉਹਨਾਂ ਨੇ ਕਿਹਾ ਵੀ ਉੱਥੇ ਇਹ ਪ੍ਰੋਗਰਾਮ ਹੈ, ਤੁਸੀਂ ਹਾਜ਼ਰੀ ਭਰੋ ਤਾਂ ਚੰਗਾ ਹੋਊਗਾ। ਮੈਂ ਇਸ ਲਈ ਇਹਦੇ ਵਿੱਚ ਹਾਜ਼ਰ ਹਾਂ। ਹਾਲਾਂਕਿ ਮੇਰਾ ਲੁਧਿਆਣੇ ਪ੍ਰੋਗਰਾਮ ਸੀ, ਮੈਂ ਉੱਥੇ ਟਾਈਮ ਨਾਲ ਪਹੁੰਚਣਾ ਹੈ। ਡਾਕਟਰ ਅਮਰਜੀਤ ਸਿੰਘ ਮਰਵਾਹਾ, ਉਹਨਾਂ ਦੀ ਸ਼ਰਧਾਂਜਲੀ, ਉਹਨਾਂ ਦੀ ਯਾਦ ਵਿੱਚ ਸਾਰੇ ਇਹ ਸਮਾਗਮ ਹੋਇਆ, ਸਾਰੇ ਭੈਣ ਭਾਈ ਇਕੱਠੇ ਹੋਏ ਆ, ਮੈਂ ਵੀ ਉਹਨਾਂ ਵਿੱਚ ਹਾਜ਼ਰ ਹੋਇਆ, ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਸਾਰਾ ਕੰਮ ਜਿਹੜਾ ਲੋਕ ਭਲਾਈ ਦਾ, ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਅਸੀਂ ਇਸ ਸੰਸਾਰ ਵਿੱਚ ਜਨਮ ਲੈਂਦੇ ਹਾਂ ਤੋਂ ਆਪਣਾ ਕਮਾ ਕੇ ਆਪਣਾ ਖਾ ਕੇ ਤੁਰ ਜਾਂਦੇ ਹਾਂ। ਕੁਛ ਲੋਕ ਉਹ ਹੁੰਦੇ ਆ ਜਿਹੜਾ ਆਪਣਾ ਕਮਾ ਕੇ ਤੇ ਲੋਕਾਂ ਦੇ ਲਾ ਕੇ, ਲੋਕਾਂ ਲਈ ਕੁਛ ਨਾ ਕੁਛ ਕਰਕੇ ਇਸ ਪਰਮਾਤਮਾ ਦੀ ਖੁਸ਼ੀ ਲੈ ਕੇ ਚਲੇ ਜਾਂਦੇ ਆ। ਉਹਦੇ ਵਿੱਚ ਮੈਨੂੰ ਵੀ ਡਾਕਟਰ ਸਾਹਿਬ ਦੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ 'ਤੇ ਬਹੁਤ ਵੱਡੀ ਖੁਸ਼ੀ, ਬਹੁਤ ਮਿਹਰਬਾਨੀ।
ਸਰਦਾਰੀ ਲਾਲ ਕਪੂਰ ਦੇ ਅੱਜ ਜਿਹੜਾ ਹੈਗਾ ਉਹਨਾਂ ਦਾ ਖੂਨਦਾਨ ਕੈਂਪ ਰੱਖਿਆ ਸੀ ਉਹਨਾਂ ਦੀ ਯਾਦ ਦੇ ਵਿੱਚ, ਦੋ ਸ਼ਬਦ ਤੁਹਾਡਾ ਕੀ ਕਹੋਗੇ?
ਕਪੂਰ ਸਾਹਿਬ ਵੀ ਮੇਰੇ ਪਿਤਾ ਜੀ ਇੱਥੋਂ ਮੈਂਬਰ ਪਾਰਲੀਮੈਂਟ ਬਣੇ, ਜਥੇਦਾਰ ਜਗਦੇਵ ਸਿੰਘ ਖੁੱਡੀਆਂ। ਉਸ ਵੇਲੇ ਉਹਨੂੰ ਉਸ ਇਲੈਕਸ਼ਨ ਵਿੱਚ ਹਾਲਾਂਕਿ ਬਹੁਤ ਕਈ ਵਾਰੀ ਇਹ ਕਿਹਾ ਜਾਂਦਾ ਕਿਹਾ ਜਾਂਦਾ ਵੀ ਉਹ ਗਰਮ ਦਲੀਆਂ ਦੇ ਉਮੀਦਵਾਰ ਸਨ, ਪਰ ਜਿਸ ਤਰ੍ਹਾਂ ਇਹਨਾਂ ਪਰਿਵਾਰਾਂ ਨੇ, ਹਿੰਦੂ ਪਰਿਵਾਰਾਂ ਨੇ, ਉਹਨਾਂ ਲੋਕਾਂ ਨੇ ਜਾਨ ਲਾ ਕੇ ਉਹਨਾਂ ਦੀ ਮਦਦ ਕੀਤੀ, ਉਸ ਤੋਂ ਬਾਅਦ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਉਸ ਦੁੱਖ ਵਿੱਚ ਵੀ ਸ਼ਾਮਲ ਹੁੰਦੇ ਰਹੇ। ਅੱਜ ਤੱਕ ਉਹ ਸਾਂਝ ਬਣੀ ਹੋਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਅੱਜ ਇੱਕ ਪ੍ਰੋਗਰਾਮ ਕੀਤਾ ਜਾਂਦਾ ਸੀ, ਕੀਤਾ ਜਾ ਰਿਹਾ ਹੈ ਖੂਨਦਾਨ ਦਾ।
ਉਹ ਤਿੰਨ ਕੁ ਵਜੇ ਕਰਨਾ, ਉਹਦੇ ਵੀ ਮੈਂ ਮਜਬੂਰੀ ਜ਼ਾਹਰ ਕੀਤੀ, ਮੈਂ ਹੁਣੇ ਹਾਜ਼ਰੀ ਲਾ ਕੇ ਚੱਲਿਆ। ਇਸ ਤੋਂ ਪਹਿਲਾਂ ਇੱਕ ਉਸ ਵੇਲੇ ਹੀ ਸਰਦਾਰ ਲਾਭ ਸਿੰਘ ਜੀ ਧਾਲੀਵਾਲ ਸਾਹਿਬ, ਜਿਹੜੇ ਮਨੀ ਧਾਲੀਵਾਲ ਪੀ ਆਰ ਓ ਸਪੀਕਰ ਸਾਹਿਬ ਦੇ ਉਹਨਾਂ ਦੇ ਪਿਤਾ ਜੀ, ਜਿਹੜੇ ਲਾਭ ਸਿੰਘ ਜੀ ਮੇਰੇ ਪਿਤਾ ਜੀ ਹੋਰਾਂ ਦੇ ਸਾਥੀ ਰਹੇ, ਉਹਨਾਂ ਦਾ ਅੱਜ ਭੋਗ ਸੀ, ਮੈਂ ਉੱਥੇ ਵੀ ਹਾਜ਼ਰੀ ਲਾਉਣੀ ਮੇਰਾ ਫਰਜ਼ ਸੀ।
ਕਿ ਪਾਰਟੀ ਜਿਹੜੀ ਹੈਗੀ ਉਹ ਰਹਿ ਗਈ ਹੈ ਤਾਂ ਅਰਵਿੰਦ ਕੇਜਰੀਵਾਲ ਵੀ ਜਿਹੜੇ ਹੈਗੇ ਉੱਥੋਂ ਦੀ ਹਾਰ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਸਰ?
ਦੇਖੋ ਜੀ, ਇਹ ਜਨਤਾ ਦੇ ਹੱਥ ਹੋਇਆ ਕਰਦਾ। ਕਦੇ ਅਰਵਿੰਦ ਕੇਜਰੀਵਾਲ ਜੀ ਹੋਰਾਂ ਨੂੰ ਸਤਾਹਠ ਦੀ ਸੀਟਾਂ ਉਹਨਾਂ ਦੀ ਅਗਵਾਈ ਵਿੱਚ ਦਿੱਲੀ ਦੀ ਜਨਤਾ ਨੇ ਦੇ ਦਿੱਤੀਆਂ ਸੀ, ਕਿਸੇ ਵੇਲੇ ਬਾਹਰ ਦੇ ਦਿੱਤੀਆਂ ਸੀ। ਇਸ ਵਾਰ ਹੋ ਸਕਦਾ ਕਿਉਂਕਿ ਜਦੋਂ ਕਾਫੀ ਲੰਮਾ ਸਮਾਂ ਸਰਕਾਰ ਹੋਵੇ, ਲੋਕ ਸਮਝਣ ਲੱਗ ਜਾਂਦੇ ਆ, ਕਿਸੇ ਨਵਿਆਂ ਤੋਂ ਆ ਕੇ ਕੋਈ ਹੋਰ ਉਮੀਦ ਰੱਖੀ ਹੋਵੇ, ਤੋਂ ਉਹਨਾਂ ਦਾ ਦਿੱਲੀ ਦੇ ਲੋਕਾਂ ਦਾ ਫਤਵਾ ਸਿਰ ਮੱਥੇ ਹੈ। ਮੈਂ ਇਸ ਲਈ ਕਿ ਕਿ ਹਾਲਾਂਕਿ ਕੇਜਰੀਵਾਲ ਜੀ ਹੋਰਾਂ ਦੇ ਲੋਕਾਂ ਨੇ ਬਹੁਤ ਵੱਡੀ ਹਮੇਸ਼ਾ ਹਮਾਇਤ ਕੀਤੀ ਹੈ। ਇਹ ਇਲੈਕਸ਼ਨ ਬੀਜੇਪੀ ਨੇ ਜਿਸ ਢੰਗ ਨਾਲ ਲੜਿਆ, ਤੁਸੀਂ ਸਾਰੇ ਪੱਤਰਕਾਰ ਭਰਾ ਜਾਣਦੇ, ਜਿੰਨਾ ਸਰਮਾਇਆ, ਜਿੰਨੀ ਐਨਰਜੀ, ਜਿੰਨੀ ਧੱਕੇਸ਼ਾਹੀ ਜੋ ਕੀਤਾ ਉਹ ਕਿਸੇ ਤੋਂ ਗੁੱਝਾ ਨਹੀਂ।
ਸਤਾਈ ਦੇ ਇਲੈਕਸ਼ਨ ਆ ਰਹੇ ਆ, ਕੀ ਲੱਗਦਾ ਉਸ ਤੇ ਇਸ ਚੀਜ਼ ਦਾ ਇਫੈਕਟ ਪਊਗਾ ਕੁਝ?
ਸਤਾਈ ਬਹੁਤ ਦੂਰ ਆ ਜੀ, ਦਿਹਾੜੀ ਡੰਗ ਵਿੱਚ ਇਹ ਗੱਲਾਂ ਬਦਲ ਜਾਂਦੀਆਂ ਹਨ।
ਜੀ ਜੀ
ਸਤਾਈ ਵੇਲੇ ਸਤਾਈ ਨਾਲ ਗੱਲ ਕੀਤੀ ਜਾਊ। ਹੁਣ ਸਾਨੂੰ ਇਸ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਸਮਾਂ ਮਿਲਿਆ ਸੀ, ਸੇਵਾ ਕਰ ਸਕੀਏ ਅਕਾਲ ਪੁਰਖ ਕੋਲੇ, ਇਹੀ ਸਾਡੀ ਤਾਂ ਅਰਦਾਸ।
ਜੀ, thank you sir, Thank you. ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੈਬਨਿਟ ਮੰਤਰੀ ਜਿਹੜਾ ਹੈਗਾ ਉਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵਿੱਚ ਪਹੁੰਚੇ ਆ। ਮਹਿਰੂਮ ਪੱਤਰਕਾਰ ਸਰਦਾਰੀ ਲਾਲ ਕਪੂਰ, ਉਹਨਾਂ ਦਾ ਵੀ ਅੱਜ ਕੋਟਕਪੂਰਾ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ ਖੂਨਦਾਨ, ਤਾਂ ਉੱਥੇ ਵੀ ਇਹਨਾਂ ਨੇ ਜਿਹੜੇ ਸ਼ਿਰਕਤ ਕੀਤੀ ਆ। ਕੈਬਨਿਟ ਮੰਤਰੀ ਅੱਜ ਕੋਟਕਪੂਰਾ ਜ਼ਰੂਰ ਪਹੁੰਚੇ ਸੀ, ਜਿਨ੍ਹਾਂ ਵੱਲੋਂ ਅੱਜ ਕਾਫੀ ਫੰਕਸ਼ਨਾਂ ਦੇ ਕੋਟਕਪੂਰਾ ਵਿੱਚ ਜਿਹੜਾ ਹੈਗਾ ਸ਼ਮੂਲੀਅਤ ਜ਼ਰੂਰ ਕੀਤੀ ਹੈ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਕੋਟਕਪੂਰਾ।